ਆਪਣੇ ਪਿੰਡ ਦੀ ਪੈਲੀ ਬਾਹਰ ਕਿਸੇ ਭਰਾ ਕੋਲੇ ਮਾਮਲੇ ਤੇ ਜਾਂਦੀ ਆ, ਉਹ ਉਹਨਾਂ ਪਰਿਵਾਰਾਂ ਨੂੰ ਆਪਾਂ ਬੇਨਤੀ ਕਰੀਏ, ਪਿਆਰ ਦੇ ਨਾਲ ਜਾ ਕੇ ਉਹਨਾਂ ਕੋਲੇ ਸੁਝਾਅ ਰੱਖੀਏ ਕਿ ਉਹੀ ਪੈਲੀ ਆ ਜਿਹੜੀ ਠੇਕੇ ਤੇ ਦੇਣ ਵਾਲੀ, ਉਹ ਆਪਣੇ ਪਿੰਡ ਦੇ ਕਿਸੇ ਭਰਾ ਨੂੰ ਦੇਣ। ਪੈਲੀ ਜਿਹਨੂੰ ਮਰਜ਼ੀ ਦੇ ਲੈਣ, ਉਹ ਜਿਹੜਾ ਭਰਾ ਉਹਨਾਂ ਨੂੰ ਠੀਕ ਲੱਗਦਾ, ਜਿਹਦਾ ਜਿਹਦੇ ਨਾਲ ਲੋਟ ਆ, ਉਹ ਪੈਲੀ ਲੈ ਲਵੇ। ਇਸ ਗੱਲ 'ਚ ਕੋਈ ਵਿਸ਼ਾ ਨਹੀਂ ਕਿ ਪੈਲੀ ਤੂੰ ਫਲਾਨੇ ਨੂੰ ਦੇਣੀ ਆ, ਸਾਡੇ ਆਖੇ ਦੇਣੀ ਆ, ਨਾ ਇਹ ਹੋਣਾ ਨਾ ਇਹ ਆਪਾਂ ਕਰਨੀ ਆ। ਅੱਜ ਦਾ ਵਿਸ਼ਾ ਸਿਰਫ ਇੰਨਾ ਹੀ ਵੀ ਆਪਣੀ ਪਿੰਡ ਦੀ ਪੈਲੀ ਆਪਾਂ ਆਪਣੇ ਪਿੰਡ ਦੇ ਵਿੱਚ ਹੀ ਮਾਮਲੇ ਤੇ ਦੇਵੇ ਤਾਂ ਬਹੁਤ ਵਧੀਆ ਗੱਲ ਆ। ਇਹ ਗੱਲ ਤੇ ਸਾਰੇ ਹੱਥ ਖੜੇ ਕਰੋ ਕਿ ਇਹ ਗੱਲ ਠੀਕ ਆ। ਬੋਲੋ ਸੋ ਨਿਹਾਲ। ਇਹ ਗੱਲ ਤੇ ਆਪਣੀ ਸਹਿਮਤੀ ਬਣੀ ਆ ਵੀ ਹਾਂ ਇਹ ਗੱਲ ਕਰਨੀ ਚਾਹੀਦੀ ਆ। ਹੁਣ ਇਹਦੇ ਤੇ ਆਪਾਂ ਅਗਲਾ ਸਟੈਪ ਕੀ ਰੱਖਣਾ, ਇਹਦਾ ਇਕੱਠ ਆਪਾਂ ਦੋ ਦਿਨ ਤੱਕ ਰੱਖੀਏ, ਤਿੰਨ ਦਿਨ ਤੱਕ ਰੱਖੀਏ, ਉਹਦੇ 'ਚ ਆਪਾਂ ਪੰਚਾਇਤਾਂ ਨੂੰ ਵੀ ਲਿਆਈਏ ਤੇ ਆਪਾਂ ਪਹਿਲਾਂ ਸੰਤਾਂ ਕੋਲੇ ਪਹੁੰਚ ਕਰੀਏ ਜਾਂ ਉਹਨਾਂ ਪਰਿਵਾਰਾਂ ਕੋਲੇ ਪਹਿਲਾਂ ਚੱਲੀਏ। ਇਹਦੇ ਤੇ ਕੀ ਸੁਝਾਅ ਕਿਸੇ ਭਰਾ ਦਾ ਕਿ ਇਹਨੂੰ ਗੱਲ ਨੂੰ ਕਿਵੇਂ ਚਲਾਈਏ ਆਪਾਂ ਦੱਸੋ। ਪਹਿਲਾਂ ਸੰਤਾਂ ਕੋਲੇ ਚੱਲੀਏ, ਉੱਥੋਂ ਸ਼ੁਰੂ ਕਰ ਲਈਏ, ਹਨਾ? ਕਦੋਂ ਦਾ ਟਾਈਮ ਰੱਖਣਾ? ਨਹੀਂ ਹੁਣ ਆਪਾਂ ਨੂੰ ਐਂ ਵੀ ਦੇਖਣਾ ਕੋਈ ਸੰਤ ਹੈਗੇ ਜਾਂ ਐਂ ਕਰ ਲਓ ਵੀ ਆਪਾਂ ਕਮੇਟੀ ਬਣਾ ਲਓ, ਦਸ ਕੁ ਬੰਦੇ, ਦਸ ਦਸ ਵੀਹ ਬੰਦੇ ਪਾ ਲਓ, ਉਹ ਬੰਦੇ ਗੱਲ ਕਰ ਲੈਣਗੇ।
ਹਾਂ, ਚੱਲਦੇ ਚੱਲਦੇ, ਇੱਕ ਮਿੰਟ।
ਕੀ ਖਿਆਲ ਆ ਕਿ ਸਾਰੇ ਪਿੰਡ ਨੇ ਜਾਣਾ? ਇਹਨਾਂ ਦਾ ਸੁਝਾਅ ਵੀ ਆਪਾਂ ਇਹਦੇ ਤੇ ਭਾਵੇਂ ਕਮੇਟੀ ਬਣਾ ਲਓ, ਦਸ ਦਸ ਬੰਦੇ ਪਾ ਲਓ, ਉਹ ਬੰਦੇ ਗੱਲ ਕਰ ਲੈਣ ਉਹਨਾਂ ਨਾਲ। ਹਾਂ, ਕਦੋਂ ਦਾ ਰੱਖੀਏ? ਕੱਲ ਦਾ ਰੱਖ ਲਈਏ, ਕੱਲ ਦਾ ਹੀ ਰੱਖੋ, ਬੜਾ ਲੰਮਾ ਨਾ ਪਾਓ। ਚਲੋ ਆਪਣੀ ਜਾਣੀ ਸਾਰਿਆਂ ਦੇ ਸੁਝਾਅ ਇਹ ਆਇਆ, ਧਿਆਨ ਦਿਓ ਮਾੜਾ ਜਿਹਾ ਮੇਰੀ ਗੱਲ ਨਹੀਂ ਮੇਰੇ ਵੀਰ। ਸੁਝਾਅ ਇਹ ਆਏ ਵੀ ਕੱਲ ਨੂੰ ਇੱਕ ਤਰੀਕ ਆ, ਨਵਾਂ ਸਾਲ ਆ, ਕੱਲ ਦਾ ਦਿਨ ਆਪਾਂ ਛੱਡ ਲਓ। ਕਈਆਂ ਨੇ ਪਾਠ ਦੇ ਭੋਗ ਤੇ ਜਾਣਾ, ਕਿਸੇ ਨੇ ਗੁਰਦੁਆਰੇ ਜਾਣਾ, ਕਿਸੇ ਨੇ ਕਿਤੇ ਜਾਣਾ। ਦੋ ਤਰੀਕ ਨੂੰ ਆਪਾਂ ਇੱਥੇ ਦਸ ਵਜੇ ਦਾ ਜੱਸੋਪਤੀ ਧਰਮਸ਼ਾਲਾ ਦਾ ਹੀ ਰੱਖਦੇ ਆ, ਇੱਥੋਂ ਇਕੱਠੇ ਹੋ ਕੇ ਆਪਾਂ ਸੰਤਾਂ ਕੋਲੇ ਚੱਲਾਂਗੇ। ਇਹ ਠੀਕ ਆ, ਸਾਰਿਆਂ ਨੂੰ ਮਨਜ਼ੂਰ ਆ? ਹਾਂ, ਦੋਨਾਂ ਕੋਲੇ ਐਡੀ ਕੋਈ ਗੱਲ ਨਹੀਂ, ਨਾ ਤਾਂ ਆਪਾਂ ਨੂੰ ਗਿਆਰ੍ਹਵੀਂ ਵਾਲੇ ਮਹਾਂਪੁਰਸ਼ ਮੋੜਨ, ਉਹ ਵੀ ਪਿੰਡ ਦੇ ਬੰਦਿਆਂ ਦੀ ਇੱਜ਼ਤ ਕਰਦੇ ਆ ਤੇ ਡੇਰੇ ਵਾਲੇ ਵੀ ਪਿੰਡ ਦੇ ਬੰਦਿਆਂ ਦੀ ਇੱਜ਼ਤ ਕਰਦੇ ਆ, ਮੋੜਦੇ ਨਹੀਂ ਆਪਾਂ ਨੂੰ ਜੇ ਆਪਾਂ ਜਾਵਾਂਗੇ, ਐਡੀ ਕੋਈ ਗੱਲ ਨਹੀਂ ਆ। ਤੇ ਇਹ ਗੱਲ ਆਪਾਂ ਗਾਂਹ ਵਧਾਈਏ ਇਹਨੂੰ, ਕੱਲ੍ਹ ਦਾ ਦਿਨ ਛੱਡ ਲਓ, ਪਰਸੋਂ ਦਸ ਵਜੇ ਦਾ ਟਾਈਮ ਰੱਖ ਲਈਏ ਸਵੇਰ ਦਾ। ਆਪਾਂ ਨੂੰ ਇਹ ਵੀ ਜ਼ਰੂਰੀ ਆ ਸੰਤ ਵੀ ਗੁਰਦੁਆਰੇ 'ਚ ਹੋਣ ਆਪਾਂ ਜਦੋਂ ਜਾਣਾ ਹੋਵੇ, ਠੀਕ ਆ ਨਾ? ਆਪਾਂ ਇਕੱਠੇ ਹੋ ਜਾਈਏ, ਸੰਤ ਕਿਤੇ ਗਏ ਹੋਣ। ਹੈਂ, ਚਲੋ ਇੱਕ ਦੋ ਮਿੰਟ ਦੀ ਵੀਡੀਓ ਬਣਾ ਲਓ ਜੇ ਬਣਾਉਣੀ ਆ, ਪਾਓ ਫਿਰ ਗਰੁੱਪ। ਚਲੋ ਆਪਣੀ ਇਹ ਗੱਲ ਤੇ ਸਹਿਮਤੀ ਹੋਈ ਆ ਵੀ ਪਰਸੋਂ ਸਾਰੇ ਧਿਆਨ ਦਿਓ, ਆਪਦੀਆਂ ਗੱਲਾਂ ਬਾਅਦ ਚ ਕਰ ਲਿਓ। ਆਪਣੀ ਇਹ ਗੱਲ ਤੇ ਸਹਿਮਤੀ ਹੋਈ ਆ ਵੀ ਪਰਸੋਂ ਨੂੰ ਦਸ ਵਜੇ ਆਪਾਂ ਗੁਰਦੁਆਰੇ ਹੀ ਇਕੱਠੇ ਹੋਣਾ।
ਬਾਈ ਇੱਥੋਂ ਹੀ ਚੱਲਾਂਗੇ, ਇਕੱਠੇ ਹੋ ਕੇ ਉੱਥੇ ਇਕੱਲੇ ਇਕੱਲੇ ਬੰਦੇ ਨੇ ਫੇਰ ਨਹੀਂ ਲੋਟ ਆਉਣਾ। ਇੱਥੋਂ ਸਹੀ ਰਵਾਂਗੇ।
ਚਲੋ ਇੱਥੇ ਆ ਜਾਓ, ਇੱਥੇ ਰੱਖ ਲਓ, ਕੋਈ ਕੋਈ ਇਤਰਾਜ਼ ਨਹੀਂ।
ਇੱਥੇ ਦਸ ਵੀਹ ਮਿੰਟ ਅੱਧਾ ਘੰਟਾ ਉਡੀਕ ਤਾਂ ਲਵਾਂਗੇ ਬੰਦੇ ਨੂੰ।
ਸਾਰੇ ਭਰਾ ਜਿਹੜੇ ਭਰਾ ਨਹੀਂ ਵੀ ਆਏ ਉਹਨਾਂ ਨੂੰ ਵੀ ਲੈ ਕੇ ਆਓ ਨਾਲ, ਹਨਾ। ਆਪਾਂ ਸੰਤਾਂ ਨੂੰ ਬੇਨਤੀ ਕਰਾਂਗੇ ਤੇ ਉਦੋਂ ਗਾਂਹ ਜਿਹੜੇ ਦੂਜੇ ਪਰਿਵਾਰ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਭਰਾਵੋ ਪੈਲੀ ਜਿਹੜੀ ਉਹ ਪਿੰਡ ਦੇ ਭਰਾ ਨੂੰ, ਕਿਸੇ ਕਿਸਾਨ ਭਰਾ ਨੂੰ ਮਾਮਲੇ ਤੇ ਦਿਓ। ਤੇ ਇਹ ਤੋਂ ਬਾਅਦ ਕਿਸੇ ਨੇ ਕੋਈ ਹੋਰ ਗੱਲ ਸਾਂਝੀ ਕਰਨੀ ਆ ਤਾਂ ਕਰ ਸਕਦਾ। ਹੁਣ ਇਹਨੂੰ ਸਮਾਪਤ ਕਰੀਏ ਅੱਜ ਵਾਲੀ ਗੱਲ ਨੂੰ, ਠੀਕ ਆ? ਠੀਕ ਆ। ਇਹੀ ਫੈਸਲਾ ਦੁਬਾਰਾ ਫੇਰ ਹੋਇਆ, ਪਰਸੋਂ ਨੂੰ ਆਪਾਂ ਠੀਕ ਦਸ ਵਜੇ ਦੋ ਤਰੀਕ ਨੂੰ ਇੱਥੇ ਜੱਸੋਪਤੀ ਜੀ ਇਕੱਠੇ ਹੋਣਾ ਠੀਕ ਦਸ ਵਜੇ। ਇਹ ਨਾ ਹੋਵੇ ਵੀ ਇੱਕ ਬੰਦਾ ਦਸ ਵਜੇ ਆ ਗਿਆ, ਦੂਜਾ ਬਾਰਾਂ ਵਜੇ ਆਉਂਦਾ। ਇਹ ਕੰਮ ਨਾ ਮੇਰੇ ਭਰਾ ਕਰਿਓ। ਦਸ ਦੇ ਸਵਾ ਦਸ ਤਾਂ ਹੋ ਜਾਣ, ਸਾਢੇ ਦਸ ਨਹੀਂ ਹੋਣੇ ਚਾਹੀਦੇ। ਦਸ ਵਜੇ ਦਾ ਟਾਈਮ ਰੱਖਿਆ ਆਪਾਂ, ਇੱਥੇ ਜੱਸੋਪਤੀ ਇਕੱਠੇ ਹੋਵੋ ਤੇ ਆਪਾਂ ਸੰਤਾਂ ਨੂੰ ਬੇਨਤੀ ਕਰਾਂਗੇ ਜਾ ਕੇ, ਫਿਰ ਉਦੋਂ ਗਾਂਹ ਸਾਰੀ ਗੱਲ ਉਹਨਾਂ ਪਰਿਵਾਰਾਂ ਕੋਲੇ ਚਲਾਵਾਂਗੇ। ਤੇ ਦੂਜੀ ਬੇਨਤੀ ਮੇਰੀ ਇਹ ਆ, ਜਿਵੇਂ ਸਾਡੇ ਸਾਡੇ ਪਰਿਵਾਰ ਦੇ ਵਿੱਚ ਚਾਚਾ ਮੇਰਾ ਚੰਦ ਮਾਸਟਰ ਆ, ਉਹ ਪੈਲੀ ਚਲਾਉਂਦਾ, ਉਹ ਵਿੱਕੀ ਕੋਲੇ। ਮੇਰਾ ਸੋਚਣਾ ਇਹ ਸੀ ਮੈਂ ਉਹਨੂੰ ਫੋਨ ਲਾਉਂਗਾ ਵੀ ਚਾਚਾ ਇਹ ਕੰਮ 'ਚ ਪਹਿਲ ਕਰੋ। ਤੇ ਤੁਸੀਂ ਵੀ ਜਿਹੜੇ ਉਹ ਪਰਿਵਾਰ ਹੈਗੇ ਆਪਣੇ, ਜਿਨ੍ਹਾਂ ਨਾਲ ਜਿਹੜਾ ਭਰਾ ਵੀ ਗੱਲ ਕਰ ਸਕਦਾ ਪਿਆਰ ਨਾਲ, ਉਹਨਾਂ ਨਾਲ ਗੱਲ ਕਰੋ ਵੀ ਆਪਾਂ ਇਹ ਗੱਲ 'ਚ ਪਹਿਲ ਕਰੀਏ, ਪਿੰਡ ਦੇ ਵਿੱਚ ਆਪਾਂ ਇਸ ਗੱਲ ਤੇ ਏਕਾ ਵਧਾਈਏ। ਠੀਕ ਆ ਗੱਲ ਇਹ, ਹਨਾ? ਜਿਹੜੇ ਭਰਾ ਨੂੰ ਚੰਗਾ, ਜਿਹੜੇ ਭਰਾ ਨੂੰ ਠੀਕ ਲੱਗਦਾ, ਜਿਹਦੇ ਨਾਲ ਲੋਟ ਆ, ਜਗੋ ਨਾ ਵੀ ਅਸੀਂ ਆਵਾਂਗੇ ਜਾਂ ਸਰਪੰਚ ਆਊਗਾ ਜਾਂ ਹੋਰ ਆਊਗੇ। ਜੇ ਲੋੜ ਪੈਂਦੀ ਆ ਤਾਂ ਭਾਵੇਂ ਦੋ ਬੰਦੇ ਇਕੱਠੇ ਕਰ ਲਓ, ਸਾਨੂੰ ਸੱਦ ਲਿਓ, ਚੱਲ ਵੜਾਂਗੇ। ਜਿਹਨੂੰ ਜਿਹੜਾ ਠੀਕ ਲੱਗਦਾ ਆਵਾਜ਼ ਮਾਰ ਲਓ, ਮੈਂ ਫੋਨ ਤੇ ਹੋਰ ਜਿਹੜੇ ਜਿਹੜੇ ਬੰਦੇ ਆਪਣੇ ਬੈਠੇ ਪੰਜ ਚਾਰ ਬੰਦੇ ਇਕੱਠੇ ਕਰ ਲਾਂਗੇ, ਜਾ ਵੀ ਆਵਾਂਗੇ, ਕੋਈ ਵੱਡੀ ਗੱਲ ਨਹੀਂ। ਤੇ ਆਪਣਾ ਫਾਈਨਲ ਇਹ ਹੋਇਆ, ਪਰਸੋਂ ਨੂੰ ਆਪਾਂ ਦਸ ਵਜੇ ਦੋ ਤਰੀਕ ਨੂੰ ਇੱਥੇ ਹੀ ਇਕੱਠੇ ਹੋਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।